ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਦਿਨ ਦੇ ਮੈਨੂੰ ਜਾਪਦਾ 9:30 ਵਜੇ ਦਾ ਟਾਈਮ ਹੋ ਚੁੱਕਿਆ ਵਾ ਤੇ ਆਪਾਂ ਵਲੌਗ ਹੁਣ ਮਾਰਨਿੰਗ ਸ਼ੁਰੂ ਨਹੀਂ ਹੁੰਦਾ, ਕਿਉਂਕਿ ਤੜਕੇ ਥੋੜ੍ਹਾ ਲੇਟ ਹੋ ਜਾਈਦਾ ਐ। ਤੇ ਜਿਵੇਂ ਤੁਹਾਨੂੰ ਪਤਾ ਹੁਣ ਮੌਸਮ ਕਾਫੀ ਜ਼ਿਆਦਾ ਬਦਲ ਗਿਆ ਵਾ ਤੇ ਹੁਣ ਆਪਣੇ ਆਂਡੇ ਵੀ ਲਗਭਗ ਕਾਫੀ ਆਉਣ ਲੱਗ ਪਏ ਆ। ਮਤਲਬ ਦਿਨ ਦੇ ਦੋ ਜਾਂ ਤਿੰਨ ਆਂਡੇ ਤੇ ਆ ਹੀ ਜਾਂਦੇ ਆ। ਤੇ ਆਓ ਆਪਾਂ ਫੇਰ ਮੈਂ ਚਲੋ ਵੇਖ ਆਉਂਦੇ, ਨਾਲੇ ਵਲੌਗ ਸ਼ੂਟ ਕਰ ਲੈਂਦੇ ਆ। ਤੇ ਆਓ ਵੇਖੀਏ ਇੱਕ ਵਾਰੀ, ਨਾਲੇ ਚੈੱਕ ਕਰਦੇ ਆ। ਸੋ ਇੱਕ ਮੁਰਗੀ ਬੈਠੀ ਤੇ ਹੈਗੀ ਆਂਡੇ, ਮੇਰੇ ਖਿਆਲ ਮੇਬੀ ਇਹਨੇ ਆਂਡਾ ਹੀ ਦਿੱਤਾ। ਸੋ ਗਾਇਸ, ਇੱਕ ਇਹਦਾ ਸੈਟਅਪ ਕਰਾਂਗੇ ਐਵੇਂ ਇੱਕ, ਮਤਲਬ ਇਹਦੇ ਵਿੱਚ ਆਪਾਂ ਪਾਰਟੀਸ਼ਨ ਕਰਾਂਗੇ, ਇਹਦੇ ਵਿੱਚ ਇੱਟਾਂ ਲਾ ਕੇ ਤੇ ਤਿੰਨ ਜਾਂ ਚਾਰ ਜਿੰਨੇ ਵੀ ਬਣਨਗੇ, ਕਿਉਂਕਿ ਇਹ ਕਰੇਟ ਨੂੰ ਬਹੁਤ ਸੇਫਟੀ ਮੰਨਦੀਆਂ ਕਿ ਉਹ ਜਿੰਨੇ ਵੀ ਆਪਣੇ ਆਂਡੇ ਆਏ ਆ, ਸਿਰਫ ਉੱਥੇ ਹੀ ਆਏ ਆ। ਤੇ ਨਹੀਂ ਨਹੀਂ, ਇਹ ਆਂਡਾ ਦਿੱਤਾ ਤੇ ਨਹੀਂ ਮੇਰੇ ਖਿਆਲ 'ਚ। ਨਹੀਂ ਨਹੀਂ, ਹਜੇ ਨਹੀਂ ਦਿੱਤਾ ਨਹੀਂ ਆਂਡਾ। ਬਾਕੀ ਆਪਾਂ ਇੱਕ ਵਾਰੀ ਫਿਰ ਵੀ ਚੈੱਕ ਕਰ ਲੈਂਦੇ ਆ। ਨਹੀਂ, ਹਜੇ ਮੇਰੇ ਖਿਆਲ 'ਚ ਤੇ ਨਹੀਂ ਦਿੱਤਾ। ਨਹੀਂ, ਹਜੇ ਨਹੀਂ ਗਾਇਸ, ਆਂਡਾ ਨਹੀਂ ਦਿੱਤਾ। ਸੋ ਹਾਂਜੀ ਗਾਇਸ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਆਪਾਂ ਇਹਦੇ ਵਿੱਚ ਸੈਟਅਪ ਕਰਾਂਗੇ ਤੇ ਇੱਟਾਂ ਆਪਾਂ ਲੈ ਆਏ ਆ ਤੇ ਹੁਣ ਆਪਾਂ ਇਹਦੇ ਅੰਦਰ ਕਰ ਦਈਏ ਤੇ ਆਪਾਂ ਮਾੜੀ ਜਿਹੀ ਚਿਪਸ ਲਾ ਦਈਏ। ਤੇ ਕਾਫੀ ਜ਼ਿਆਦਾ ਝੜਦੀ ਜਾਵੇ। ਤੇ ਆਓ ਆਪਾਂ ਕਰੀਏ, ਜ਼ਿਆਦਾ ਟਾਈਮ ਨਾ ਲਾਈਏ। ਤੇ ਗਾਇਸ, ਇੱਕ ਵਾਰੀ ਤੁਹਾਨੂੰ ਇੱਟਾਂ ਲਾ ਕੇ ਨਾ ਫਿਰ ਮਿਲਦੇ ਆਂ, ਕਿਉਂਕਿ ਨਾਲ ਮੈਂ ਤੇ। ਸੋ ਹਾਂਜੀ ਗਾਇਸ, ਤੁਹਾਨੂੰ ਇੱਟਾਂ ਲਾ ਕੇ ਇੱਕ ਵਾਰੀ ਬਣਾ ਕੇ ਫਿਰ ਮਿਲਦੇ ਆਂ, ਕਿਉਂਕਿ ਗੁਰਤਾਜ ਨਾਲ ਹੈਲਪ ਕਰਾਊਗਾ। ਤੇ ਵੈਸੇ ਮੇਰੇ ਖਿਆਲ ਸਰਤਾਜ ਆ ਹੀ ਗਿਆ। ਤੇ
ਮੇਰੇ ਲਈ ਵੀ ਲੈ ਆਂਦਾ।
ਪਾਣੀ ਦੀ ਪਿਆਸ ਲੱਗ ਗਈ ਇਹਨੂੰ।
ਗਾਇਸ, ਵੇਖ ਲਓ, ਮੇਰੇ ਲਈ ਲਿਆਂਦਾ ਪਾਣੀ। ਹਾਂਜੀ ਗਾਇਸ, ਆਪਣੇ ਆਹ ਖਾਨੇ ਜਿਹੜੇ ਬਣ ਚੁੱਕੇ ਆ, ਤੇ ਚੈੱਕ ਤੇ ਕਰੋ। ਇੱਕ ਆਹ ਤੇ ਪਹਿਲਾਂ ਦਾ ਬਣਿਆ ਸੀ, ਆਹ ਵਾਲਾ ਤੇ ਆਹ ਵਾਲਾ ਆਪਾਂ ਨਵਾਂ ਬਣਾਇਆ ਵਾ। ਤੇ ਹਰਮਨ ਬ੍ਰੋ ਇੱਧਰ ਲਾਉਣ ਲੱਗ ਪਿਆ ਝਾੜੂ ਤੇ ਆਪਾਂ ਪਾਣੀ ਭਰਤਾ। ਤੇ ਮੈਂ ਪਾਣੀ ਭਰਨ ਡਿਆ ਸੀ, ਇਹ ਦੋਵਾਂ ਨੇ ਬਣਾਏ ਆ। ਤੇ ਚੈੱਕ ਤੇ ਕਰੋ।
ਹਾਂਜੀ ਗਾਇਸ, ਸ਼ਾਮ ਦਾ ਵੇਲਾ ਹੋ ਗਿਆ, ਚੈੱਕ ਕਰ ਸਕਦੇ। ਤੇ ਆਪਣੇ ਕੇਜ ਤੇ ਇੱਕ ਹੋਰ ਆਂਡਾ ਆ ਗਿਆ ਵਾ, ਤੇ ਇਹ ਨਹੀਂ ਹੁਣ ਪਤਾ ਕਿਹਨੇ ਦਿੱਤਾ ਵਾ। ਤੇ ਆਓ ਆਪਾਂ ਆਂਡਾ ਚੱਕੀਏ। ਲੈ ਗਾਇਸ, ਇੱਕ ਹੋਰ, ਨਾਲੇ ਆਂਡਾ ਕੱਚਾ ਜੇ ਬ੍ਰੋ, ਇੱਧਰ। ਹਾਂ, ਸੋ ਆਂਡਾ ਕਾ ਇੱਧਰ ਰੱਖੋ, ਇੱਧਰ ਤੁਹਾਨੂੰ ਇੱਧਰ ਰੱਖੋ।
ਓਏ, ਕੈਲਸ਼ੀਅਮ ਪਾਉਣਾ ਪੈਣਾ
ਨਰਮ ਬਹੁਤ ਜ਼ਿਆਦਾ। ਸੋ ਇਹਦਾ ਆਂਡਾ ਹੀ ਕੱਚਾ ਆਇਆ। ਤੇ ਆਹ ਹੁਣੇ ਆਪਾਂ ਇੱਟਾਂ ਦਾ ਜੁਗਾੜ ਲਾਇਆ ਸੀ। ਤੇ ਚਲੋ, ਇਹਨਾਂ ਨੂੰ ਨਾ ਕੈਲਸ਼ੀਅਮ ਦੀ ਮੇਰੇ ਖਿਆਲ 'ਚ ਕਮੀ ਹੈ, ਤਾਂ ਆਪਾਂ ਕੈਲਸ਼ੀਅਮ ਦਾ ਕਰਦੇ ਹਾਂ ਜੁਗਾੜ। ਹਾਂਜੀ, ਇਸ ਟਾਈਮ ਚੈੱਕ ਕਰ ਸਕਦੇ ਜੇ, ਟਾਈਮ 7 ਵੱਜਣ ਸਿਰਫ 10 ਮਿੰਟ ਰਹਿ ਗਏ ਆ। ਤੇ ਹਜੇ ਤੱਕ ਮਤਲਬ ਸੂਰਜ ਵਗੈਰਾ ਕੁਛ ਨਹੀਂ, ਤੇ ਬਲਕਿ ਦੂਰ ਦੂਰ ਪਿੰਡਾਂ 'ਚ ਨਾ ਓਏ ਧੁੰਦ ਜਿਹੀ ਪੈਣ ਲੱਗ ਪਈ ਆ ਤੇ ਕਾਫੀ ਜ਼ਿਆਦਾ ਮੌਸਮ ਠੰਡਾ ਹੋ ਗਿਆ ਵਾ। ਤੇ ਆਓ ਆਪਾਂ ਆਪਣੇ ਜਾਨਵਰ ਚੈੱਕ ਕਰ ਲਈਏ ਤੇ ਨਾਲੇ ਫੀਡ ਵਗੈਰਾ ਪਾ ਦਈਏ। ਬਾਬਾ, ਮੈਂ ਫੜੀ। ਹਾਂਜੀ ਗਾਇਸ, ਜਾਨਵਰ ਆਪਣੇ ਸਾਰੇ ਖੁੱਲ੍ਹੇ ਹੋਏ ਆ। ਤਾਂ ਕਬੂਤਰ ਚੈੱਕ ਕਰੋ ਕਿੱਥੇ ਆ ਕੇ ਬੈਠੇ, ਜਿੱਥੇ ਇਹਨਾਂ ਦਾ ਪੁਰਾਣਾ ਘਰ ਹੁੰਦਾ ਸੀ। ਸਾਰੇ ਕੋਠੇ ਤੇ ਤੁਰੇ ਫਿਰਦੇ ਆ, ਕਿਉਂਕਿ ਪਹਿਲਾਂ ਖੁੱਡਾ ਉੱਥੇ ਹੁੰਦਾ ਸੀ। ਤੇ ਕਚੋਰਾਂ ਅੱਜ ਵੇਖੋ ਖੁੱਡੇ ਦੇ ਉੱਪਰ ਚੜ੍ਹੀਆਂ ਫਿਰਦੀਆਂ। ਸਾਰੇ ਕਬੂਤਰ ਭਜਾ ਤੇ ਕੋਠੇ ਤੇ। ਬਾਕੀ ਜਾਨਵਰ ਸਾਰੇ ਆਪਣੇ ਬੈਠੇ ਆ। ਅੱਜ ਤੇ ਆਂਡਾ ਵੀ ਨਹੀਂ ਕੋਈ ਆਇਆ। ਤੇ ਚਲੋ ਆਪਾਂ ਮੁਰਗੀਆਂ ਲਈ ਅੱਜ ਪਾਵਾਂਗੇ ਕਿ ਜਿਵੇਂ ਆਪਣੀਆਂ ਤੁਹਾਨੂੰ ਪਤਾ ਮੁਰਗੀਆਂ ਕੱਚੇ ਆਂਡੇ ਲਾਉਣ ਲੱਗ ਪਈਆਂ ਸੀ, ਤੇ ਉਹਦੇ ਕਰਕੇ ਤੇ ਆਪਾਂ ਪਾਵਾਂਗੇ ਆਕਸੋਮਾਈਸਿਨ ਐਗ ਫਾਰਮੂਲਾ। ਸੋ ਇਹ ਹੁਣ ਸਰਤਾਜ ਲਾਊਗਾ ਤੇ ਨਾਲੇ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਸਾਰੀਆਂ ਰੋਟੀਆਂ ਮਤਲਬ ਨਿੱਕੀ ਨਿੱਕੀਆਂ ਬੁਰਕੀਆਂ ਕਰ ਲੈਂਦੇ ਹਾਂ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਇਹਨੂੰ ਤਿਆਰ ਕਰਨਾ ਵਾ। ਤੇ ਜਿਹੜੇ ਵੀਰਾਂ ਦੀਆਂ ਮੁਰਗੀਆਂ ਕੱਚੇ ਆਂਡੇ ਲਾਉਂਦੀਆਂ ਵਾ ਤੇ ਉਹ ਜ਼ਰੂਰ ਆਹ ਦਿਓ, ਟਰਾਈ ਕਰਿਓ।
ਤੇ ਨਾਲ ਉਹ ਕੀ ਹੁੰਦਾ ਵਾ ਜਿਹੜਾ ਪੱਥਰ ਜਿਹਾ?
ਤੇ ਨਾਲੇ ਆਪਾਂ ਅੱਜ ਇੱਕ ਪੱਥਰ ਵੀ ਲੈ ਕੇ ਆਵਾਂਗੇ, ਮਾਰਬਲ ਪੱਥਰ ਹੁੰਦਾ ਵਾ।
ਜ਼ੀਰੋ ਸਾਈਜ਼ ਦਾ।
ਜ਼ੀਰੋ ਸਾਈਜ਼ ਦਾ। ਤੇ ਉਹਦੇ ਅਜੇ ਆਪਾਂ ਨੂੰ ਪ੍ਰਾਈਸ ਵਗੈਰਾ ਕੁਛ ਨਹੀਂ ਪਤਾ, ਉਹ ਜਦੋਂ ਆਪਾਂ ਲੈਵਾਂਗੇ ਫਿਰ ਤੁਹਾਡੇ ਨਾਲ ਪ੍ਰਾਈਸ ਡਿਸਕਸ ਕਰਾਂਗੇ ਤੇ ਕਿਵੇਂ ਆ। ਤੇ ਜਿਹੜਾ ਇਹਦਾ ਪ੍ਰਾਈਸ ਆ, ਇਹ 200 ਦੇ ਲਾਗੇ ਛਾਗੇ ਹੈਗਾ ਵਾ, ਤੇ ਇਹ ਜ਼ਰੂਰ ਦਿਓ। ਤੇ ਹਜੇ ਆਪਾਂ ਪਹਿਲਾਂ ਰੋਟੀਆਂ ਕਰ ਲਈਏ।
ਸੋ ਹਾਂਜੀ ਗਾਇਸ, ਹੁਣ ਆਪਾਂ ਇਹਨੂੰ ਖੁੱਲ੍ਹਾ ਹੀ ਆ, ਰਾਤੀ ਪਾਇਆ ਸੀ ਨਾ?
ਰਾਤੀ ਨਹੀਂ, ਇੱਕ ਟਾਈਮ ਪਾਈ ਦਾ ਵਾ।
ਤੇ ਗਾਇਸ, ਨਾਲੇ ਪਾਉਣਾ ਵੀ ਇੱਕੋ ਟਾਈਮ ਆ ਤੇ
ਕਿਉਂਕਿ ਫਿਰ ਉਹ ਜ਼ਿਆਦਾ ਲੇਅਰ ਕਹਿੰਦੇ ਚੜ੍ਹ ਜਾਂਦੀ ਮੋਟੀ, ਜਦੋਂ ਟੁੱਟਦਾ ਵੀ ਨਹੀਂ ਫਿਰ। ਅੱਧਾ ਚਮਚਾ ਬਸ।
ਸੋ ਗਾਇਸ, ਆਪਣੇ ਹਿਸਾਬ ਨਾਲ ਅੱਧਾ ਚਮਚਾ ਪਾ ਲਿਓ, ਮੇਰੇ ਵਾਲਾ ਤੇ ਆਹ ਅੱਧਾ ਚਮਚਾ ਬਣਿਆ ਵਾ ਤੇ ਆਪਾਂ ਪਾ ਦਈਏ। ਸੋ ਇਹਨੂੰ ਹੁਣ ਮਿਕਸ ਕਰ ਲਾਂਗੇ।
ਇਹਨੂੰ ਉਹਦੇ ਵਿੱਚ ਪਾਈਏ, ਉਹਦੇ।
ਕਿਹਦੇ?
ਉਹਦੇ।
ਕਿੱਥੇ ਆ?
ਉਹ ਪਲਾਸਟਿਕ ਦਾ ਪਿਆ।
ਆਹੋ, ਇਹਦੇ ਵਿੱਚ ਹੀ ਪਾਵਾਂਗੇ।
ਸਾਰੀਆਂ ਰੋਟੀਆਂ ਲੱਗੇ, ਐਵੇਂ ਖਿੱਲਰਨੀਆਂ ਤਾਂਹੀਓ ਕਹਿੰਦੇ ਆ।
ਸੋ ਗਾਇਸ, ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਵਾ ਕਿ ਰੋਟੀਆਂ ਦੇ ਨਾਲ ਮਤਲਬ ਇਹਨੂੰ ਪਾਊਡਰ ਜਿਹਾ ਲੱਗ ਨਹੀਂ ਨਹੀਂ, ਕਾਹਨੂੰ।
ਪਾਣੀ ਨਾ ਲਾ ਲਈਏ।
ਤੇ ਗਾਇਸ, ਨਾਲੇ ਇੱਕ ਹੋਰ ਤੁਹਾਨੂੰ ਚੀਜ਼ ਦੱਸਦੇ ਆ ਕਿ ਆਹ ਸਿਆਲ ਦੇ ਮਤਲਬ ਜਿਵੇਂ ਵੀ ਹੁਣ ਨਵੰਬਰ ਮਹੀਨਾ ਚੜ੍ਹ ਗਿਆ ਵਾ ਤੇ ਨਵੰਬਰ, ਦਸੰਬਰ, ਜਨਵਰੀ ਤੱਕ ਤੁਸੀਂ ਆਪਣੀਆਂ ਮੁਰਗੀਆਂ ਨੂੰ ਗਿੱਲੀ ਰੋਟੀ ਨਹੀਂ ਪਾਉਣੀ। ਉਹ ਕਿਉਂਕਿ ਜੇ ਆਪਣੀਆਂ ਗਿੱਲੀ ਰੋਟੀ ਪਾਵਾਂਗੇ ਤੇ ਉਹਦੇ ਤੁਹਾਨੂੰ ਪਤਾ ਨੁਕਸਾਨ ਹੀ ਆ।
ਥੱਲੇ ਹੀ ਪਾਊਡਰ ਜੇ, ਥੱਲੇ ਘੋਲ ਹੋਵੇ।
ਸੋ ਹਾਂਜੀ ਗਾਇਸ, ਮੁਰਗੀ ਨੇ ਲਾਈਵ ਤਾਜ਼ਾ ਅੰਡਾ ਦੇ ਦਿੱਤਾ ਔਰਤ ਨੇ। ਤੇ ਬਾਕੀ ਜਾਨਵਰ ਇੱਧਰ ਚੈੱਕ ਕਰੋ, ਇਹਨਾਂ ਨੂੰ ਬਾਹਰ ਕੱਢਦੇ ਆਂ ਕਿੱਡੀਆਂ ਇੱਧਰ। ਜੀ ਗਾਇਸ, ਜਿਵੇਂ ਕਿ ਅੱਜ ਮੀਂਹ ਕਾਫੀ ਜ਼ਿਆਦਾ ਪੈਣ ਡਿਆ ਵਾ ਤੇ ਇੱਧਰ ਦੇਖੋ, ਇਹਨੂੰ ਠੰਡ ਮਹਿਸੂਸ ਹੁੰਦੀ। ਜੈਕੀ ਓਏ, ਠੰਡ ਲੱਗਣ ਡਈ ਏ ਤੇ ਇਹ ਵੀ ਨਿੱਘਾ ਹੋ ਕੇ ਬੈਠਾ।
ਓਏ, ਮੇਰਾ ਪਤਾ ਕੀ ਜੀ ਕਰਦਾ ਈ ਕਿ ਇਹਨਾਂ ਪੌੜੀਆਂ ਥੱਲੇ ਜੈਕੀ ਦਾ ਉਹ ਬਣ ਜੇ,
ਡੌਗ। ਸੋ ਗਾਇਸ, ਸਾਨੂੰ ਦੱਸ ਦਿਓ ਕਿ ਜੈਕੀ ਦਾ ਇਹਦੇ ਥੱਲੇ ਆਪਾਂ ਘਰ ਬਣਾ ਲਈਏ, ਡੌਗ ਹਾਊਸ ਬਣਾ ਲਈਏ, ਨਹੀਂ ਤਾਂ ਆਪਾਂ ਲੈ ਕੇ ਹੀ ਆਵਾਂਗੇ।
ਉਹ ਜਿਹੜਾ ਹੁੰਦਾ ਨਹੀਂ ਆ ਜਾਂ ਉਹ ਮਿਲ ਜਾਂਦਾ ਵਾ।
ਹਾਂ, ਉਹ ਲਿਆਵਾਂਗੇ।
ਪੈਟ ਸ਼ਾਪ ਤੋਂ, ਉੱਥੋਂ ਨਹੀਂ ਤਾਂ ਲਿਆਵੇ ਬੰਦਾ।
ਇੱਥੇ ਸੌਂ ਗਿਆ।
ਨੱਕ ਢੱਕ ਕੇ ਬੈਠੇ।
ਚੱਲ ਸੌਂ ਜਾ, ਸੌਂ ਜਾ।
ਕੱਚੀ ਲੱਸੀ ਤੇ ਪੀ ਗਿਆ।
ਪੀ ਗਿਆ।
ਹਾਂ।